ਮੈਂ ਭਾਈ ਪਿੰਡੋਂ ਆ ਰਿਹਾ ਸੀ, ਗੁਰਪ੍ਰੀਤ ਮੇਰਾ ਨਾਮ ਹੈ ਜੀ, ਸਨ ਆਫ ਜਗਦੀਸ਼ ਕੁਮਾਰ ਹੈ ਜੀ। ਮੈਂ ਨਲ ਤੋਂ ਲੋਹੀਆਂ ਆ ਰਿਹਾ ਸੀਗਾ ਜੀ। ਜਮਸ਼ੇਰ ਦਾ ਮੁੰਡਾ ਜੀ, ਸੂਰਤੀ ਦਾ ਮੁੰਡੇ ਨੇ ਮੈਨੂੰ ਜੀ ਰਾਹ 'ਚੋਂ ਬਹਾਇਆ ਮੰਡੀ ਲੱਗਿਓ ਜੀ। ਅਤੇ ਕਹਿੰਦਾ ਸਰਪੰਚ ਸਾਹਿਬ ਨੇ ਬੁਲਾਇਆ ਵਾ ਜੀ। ਅਤੇ ਉਹਨਾਂ ਦੇ ਘਰੇ ਲਿਜਾ ਕੇ ਪੰਮੇ ਕੇ ਸਰਪੰਚ ਕੇ ਜੀ ਪੁੱਛ ਦੱਸ ਕਰਨ ਲੱਗ ਪਿਆ ਸੀ, ਮੈਨੂੰ ਵੀਡੀਓ ਦਿਖਾਉਣ ਲੱਗ ਪਿਆ ਜੀ। ਕਹਿੰਦੇ ਚੋਰੀ ਹੋਈ ਆ ਸਾਡੇ ਜੀ। ਅਖੇ ਹੈ ਜੀ ਤੂੰ ਆ? ਮੈਂ ਕਿਹਾ ਜੀ ਨਹੀਂ ਭਾਈ, ਹੈ ਨਹੀਂ ਮੈਂ। ਉੱਥੇ ਲਿਜਾ ਕੇ ਕੋਈ ਕਹਿੰਦਾ ਬੂਹਾ ਲਾ ਲਓ ਇਹਨੂੰ, ਕੁੱਟਣ ਮਾਰਨ ਲੱਗ ਪਿਆ ਜੀ ਮੈਨੂੰ ਉਹਦੇ ਕਹਿਣ 'ਤੇ ਸਰਪੰਚ ਦੇ ਜੀ। ਅਤੇ ਇੱਕ ਇਕਬਾਲ ਸਰਪੰਚ ਨੇ ਕਿਹਾ ਜੀ ਕੁੱਟੋ ਇਹਨੂੰ, ਵੀ ਇੱਦਾਂ ਨਹੀਂ ਮੰਨਣਾ ਇਹਨੇ। ਉਹਦੇ ਕਹਿਣ 'ਤੇ ਕੁੱਟਮਾਰ ਹੋਈ ਆ ਜੀ। ਉਹ ਕੁੱਟਦੇ ਕੁੱਟਦੇ ਹੀ ਜਗ੍ਹਾ 'ਤੇ ਲੈ ਗਏ ਜੀ ਮੈਨੂੰ। ਉਦੋਂ ਬਾਅਦ 'ਚ ਜੀ ਪੁਲਿਸ ਨੂੰ ਫੋਨ ਕਰਤਾ ਇਹਨਾਂ ਨੇ। ਇਹਨਾਂ ਨੇ ਲਿਜਾਣ ਕੇ ਜੀ ਹਵਾਲਾਤ 'ਚ ਤਾੜਤਾ ਜੀ ਮੈਨੂੰ। ਹਾਂਜੀ ਸਰ।
ਬਾਅਦ 'ਚ?
ਬਾਅਦ 'ਚੋਂ ਇਹਨਾਂ ਨੇ ਪਰਚਾ ਕੱਟਤਾ ਜੀ ਸਰ, ਇਹਨਾਂ ਨੇ ਥਾਣੇ ਵਾਲਿਆਂ ਨੇ।
ਤੇ ਫਿਰ ਇੱਥੇ ਤੂੰ ਆਇਆ?
ਇਹ ਅੱਜ ਛੱਡਿਆ ਸਰ ਇਹਨਾਂ ਨੇ ਮੈਨੂੰ ਜੀ। 2:30-3 ਵਜੇ ਜੀ।
ਅੱਛਾ।
ਉਦੋਂ ਬਾਅਦ 'ਚੋਂ ਐਡਮਿਟ ਹੋਇਆ ਜੀ ਮੈਂ। ਹਾਂਜੀ ਸਰ।
ਠੀਕ ਆ, ਕੀ ਚਾਹੁੰਦਾ ਹੁਣ?
ਮੈਂ ਇਨਸਾਫ ਹੀ ਚਾਹੁੰਦਾ ਜੀ, ਮੇਰੇ ਨਾਲ ਧੱਕਾ ਹੋ ਰਿਹਾ ਜੀ।
ਅੱਛਾ, ਹਾਂਜੀ। ਠੀਕ ਆ।
ਮੇਰਾ ਨਾਮ ਸ਼ਿੰਦਰਪਾਲ ਆ, ਪਿੰਡ ਨੱਲ ਆ। ਮੈਂ ਪੇਂਡੂ ਮਜ਼ਦੂਰ ਜਥੇਬੰਦੀ 'ਚ ਕੰਮ ਕਰ ਰਿਹਾ। ਇਹ ਬੰਦਾ ਮੇਰਾ ਭਾਣਜਾ ਜੋ ਕਿ ਪਿੰਡ ਨੱਲ ਤੋਂ ਲੋਹੀਆਂ ਨੂੰ ਕਿਸੇ ਕੰਮ ਜਾ ਰਿਹਾ ਸੀ ਅਤੇ ਰਸਤੇ ਵਿੱਚ ਇਹ ਘਟਨਾ ਕੱਲ੍ਹ 30 ਤਰੀਕ ਦੀ ਹੈ। ਅਤੇ ਇਹ ਮੁੰਡਾ ਕਰੀਬ ਸਵੇਰੇ 8 ਤੋਂ 7:30 ਤੋਂ 8 ਦੇ ਵਿੱਚ ਲੋਹੀਆਂ ਨੂੰ ਜਾ ਰਿਹਾ ਸੀ ਜੀ। ਅਤੇ ਰਸਤੇ ਵਿੱਚ ਕੋਈ ਜਮਸ਼ੇਰ ਦਾ ਮੁੰਡਾ ਆਇਆ ਅਤੇ ਉਸ ਨੇ ਮੋਟਰਸਾਈਕਲ ਇਹਦੇ ਲਾਗੇ ਖੜ੍ਹਾ ਕਰਕੇ ਇਹਨੂੰ ਕਹਿੰਦਾ ਵੀ ਤੈਨੂੰ ਸਰਪੰਚ ਸਾਹਿਬ ਨੇ ਬੁਲਾਇਆ ਪਵਨ ਨੇ, ਅਤੇ ਆਹ ਮੋਟਰਸਾਈਕਲ ਵੀ ਉਸੇ ਦਾ ਹੀ ਆ। ਅਤੇ ਇਹ ਮੁੰਡਾ ਕਹਿੰਦਾ ਵੀ ਮੈਂ ਪੁੱਛਿਆ ਵੀ ਮੈਨੂੰ ਕਾਹਤੋਂ ਬੁਲਾਇਆ, ਵੀ ਮੇਰਾ ਕੀ ਸਰਪੰਚ ਨਾਲ ਲੈਣਾ ਦੇਣਾ। ਅਤੇ ਉਹ ਕਹਿਣ ਲੱਗਾ ਵੀ ਸਾਡੇ ਪਿੰਡ 25 ਤਰੀਕ ਨੂੰ ਕੋਈ ਚੋਰੀ ਹੋਈ ਆ, ਉਸ ਦੇ ਸਿਲਸਿਲੇ ਵਿੱਚ ਤੇਰੇ ਨਾਲ ਕੋਈ ਪੁੱਛ ਦੱਸ ਕਰਨੀ ਆ। ਉਹ ਮੁੰਡਾ ਇਸ ਨੂੰ ਬਿਠਾਲ ਕੇ ਮੰਡੀ ਤੋਂ ਜਮਸ਼ੇਰ ਸਰਪੰਚ ਪਵਨ ਦੇ ਘਰ ਲੈ ਗਿਆ ਜੀ। ਉੱਥੇ ਲਿਜਾ ਕੇ ਇਸ ਮੁੰਡੇ ਨੂੰ ਕੋਈ ਵੀਡੀਓ ਦਿਖਾਲਣ ਲੱਗੇ ਜੋ ਕਿ ਹਨੇਰੇ ਦੀ ਬਣੀ ਸੀ, ਜਿਹਦੇ ਵਿੱਚ ਕੋਈ ਵੀ ਇੱਦਾਂ ਦਾ ਸਾਬਤ ਨਹੀਂ ਹੋ ਸਕਦਾ ਕਿ ਇਹ ਮੁੰਡਾ ਇਹੀ ਸੀ। ਅਤੇ ਉਹਨਾਂ ਨੇ ਇਸ ਨੂੰ ਜ਼ਬਰਦਸਤੀ ਇਹ ਕਹਿਣ ਲੱਗੇ ਵੀ ਇਹ ਤੂੰ ਆ, ਮੰਨ ਵੀ ਮੈਂ ਚੋਰੀ ਕੀਤੀ ਆ। ਇਹ ਮੁੰਡੇ ਨੇ ਮਿੰਨਤਾਂ ਤਰਲੇ ਕੀਤੇ ਵੀ ਭਾਜੀ ਮੈਂ ਨਹੀਂ ਗਾ ਇਹ, ਮੈਂ ਤਾਂ ਆਲੂਆਂ ਦੇ ਦਿਹਾੜੀ ਕਰਦਾ ਵਾਂ ਅਤੇ ਰਾਤ ਨੂੰ 7:30, 8 ਵਜੇ ਦੇ ਕਰੀਬ ਆਉਂਦਾ ਵਾਂ ਅਤੇ ਸਵੇਰ ਨੂੰ ਤਾਂ ਮੈਂ ਸਿਰਫ ਹਸਪਤਾਲ ਜਾਂਦਾ ਆਪਣੀ ਕੋਈ ਦਵਾਈ ਲੈਣ। ਅਤੇ ਉਹਨਾਂ ਨੇ ਇਸ ਦੀ ਇੱਕ ਨਹੀਂ ਸੁਣੀ ਅਤੇ ਪਵਨ ਸਰਪੰਚ, ਇੱਕ ਡਾਕਟਰ ਇਕਬਾਲ ਅਤੇ ਰਫੀਕ, ਇਹਨਾਂ ਨੇ ਕੋਈ ਪਹਿਲਾਂ ਹੀ ਮੁੰਡੇ ਮੰਡੇ ਹੋਰ ਵੀ ਵਿਹੜੇ ਦੇ ਇਕੱਠੇ ਕੀਤੇ ਹੋਏ ਸੀ ਅਤੇ ਇੱਕ ਮੁੰਡੇ ਨੇ ਜੋ ਇਹਨੂੰ ਲੈ ਕੇ ਗਿਆ ਅਤੇ ਉਸਨੇ ਇਸ ਦੇ ਸਾਫੇ ਨਾਲ ਇਹਦੇ ਹੱਥ ਬੰਨ੍ਹੇ ਜੀ ਪਿੱਛੇ।
ਹੱਥ ਬੰਨ੍ਹ ਕੇ ਤੇ ਇਹਨੂੰ ਕਹਿੰਦੇ ਵੀ ਤੂੰ ਮੰਨਣਾ ਕਿ ਦੂਜੇ ਤਰ੍ਹਾਂ ਮੰਨਣਾ। ਤੇ ਇਹ ਵਿਚਾਰਾ ਜਦੋਂ ਹੁਣ ਇਹ ਹੈ ਹੀ ਨਹੀਂ ਤੇ ਇਹ ਕਿੱਦਾਂ ਕਹਿ ਸਕਦਾ ਸੀ ਕਿ ਮੈਂ ਹੀ ਆ? ਇਹਦੇ ਨਾ ਕਰਨ ਦੇ ਬਾਵਜੂਦ ਵੀ ਉਹਨਾਂ ਦੇ ਇਸ਼ਾਰੇ ਤੇ ਇਹ ਮੰਡੀਰ ਜੋ ਇਕੱਠੀ ਕੀਤੀ ਹੋਈ ਸੀ, ਉਹਨਾਂ ਨੇ ਇਸ ਦੀ ਚੰਗੀ ਕੁੱਟਮਾਰ ਕੀਤੀ ਜੀ। ਕੁੱਟਮਾਰ ਕਰਦਿਆਂ ਫਿਰ ਇਸ ਨੂੰ ਜਦੋਂ ਇਹ ਆਖਰ ਨਹੀਂ ਮੰਨਿਆ ਤਾਂ ਫਿਰ ਇਸ ਨੂੰ ਕੁੱਟਦੇ ਕੁੱਟਦੇ ਬਾਬੇ ਦੀ ਜਗ੍ਹਾ ਤੇ ਲੈ ਗਏ ਜੀ। ਨੂਰ ਸ਼ਾਹ ਬਾਬੇ ਦੀ ਜਗ੍ਹਾ ਜਮਸ਼ੇਰ ਪਿੰਡ 'ਚ ਪੈ ਰਹੀ ਹੈ। ਉੱਥੇ ਜਾ ਕੇ ਇਹਨਾਂ ਨੇ ਮਤਲਬ ਇਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਉੱਥੋਂ ਸਾਨੂੰ ਕੁਝ ਸਾਡੇ ਬੰਦਿਆਂ ਨੇ, ਕਈਆਂ ਨੇ ਦੱਸਿਆ ਕਿ ਇਸ ਕੋਲ ਤੁਰਿਆ ਵੀ ਨਹੀਂ ਜਾ ਰਿਹਾ ਸੀ ਤੇ ਇਹਨੂੰ ਉਹਨਾਂ ਨੇ ਚੱਕ ਕੇ ਗੱਡੀ ਵਿੱਚ ਬਿਠਾ ਲਿਆ। ਇਹਦੀ ਹਾਲਤ ਇੱਦਾਂ ਕੀਤੀ ਕਿ ਅੱਧ ਮੋਇਆ ਸੀ। ਫਿਰ ਅਸੀਂ ਜਦੋਂ ਸਾਨੂੰ ਪਤਾ ਲੱਗਾ ਤਾਂ ਅਸੀਂ ਪੁਲਿਸ ਦੇ ਥਾਣੇ ਲੋਹੀਆਂ ਆਏ ਤੇ ਉੱਥੋਂ ਇਸ ਨੂੰ ਮਤਲਬ ਛੁਡਵਾਇਆ। ਮਿੰਨਤਾਂ ਤਰਲੇ ਕੀਤੇ, ਜੋ ਵੀ ਅਸੀਂ ਜਥੇਬੰਦੀ ਦਾ ਸਹਾਰਾ ਲਿਆ, ਜਿੱਦਾਂ ਵੀ ਇਸ ਨੂੰ ਬਾਹਰ ਕਢਾਇਆ ਤੇ ਅੱਜ ਅਸੀਂ ਇਸ ਨੂੰ ਸਰਕਾਰੀ ਹਸਪਤਾਲ ਲੋਹੀਆਂ ਦੇ ਵਿੱਚ ਐਡਮਿਟ ਕਰਵਾ ਲਿਆ ਆ ਤੇ ਹੁਣ ਅਸੀਂ ਇਸ ਦੇ ਬਿਆਨ ਕਰਵਾਵਾਂਗੇ। ਤੇ ਇਹਦੀਆਂ ਲੱਤਾਂ ਬਾਹਾਂ ਆਹ ਦੇਖ ਲਓ, ਜੋ ਕੱਪੜਾ ਲੀੜਾ ਇਸ ਦਾ, ਇਹਦੇ ਲੱਕ 'ਚ ਸੱਟਾਂ ਗੁੱਝੀਆਂ ਤੇ ਲੱਤਾਂ ਇਸ ਦੇ ਐਡੇ ਐਡੀਆਂ ਲੱਤਾਂ ਸੁੱਜੀਆਂ ਪਈਆਂ ਸੀ ਕੱਲ੍ਹ ਜਦ ਅਸੀਂ ਦੇਖਿਆ। ਤੇ ਇਹ ਦੇਖ ਲਓ ਵੀ ਇਹ ਮੋਹਤਬਰ ਬੰਦਿਆਂ ਦੇ ਹੁੰਦਿਆਂ ਸੁੰਦਿਆਂ ਐਡਾ ਵੱਡਾ ਕਾਰਨਾਮਾ ਹੋ ਜਾਵੇ ਤਾਂ ਇਹ ਸ਼ਰਮ ਵਾਲੀ ਗੱਲ ਨਹੀਂ? ਇਹ ਮੋਹਤਬਰ ਬੰਦਿਆਂ ਨੇ ਇਹ ਕਿਉਂ ਇੱਦਾਂ ਕਰਵਾਇਆ? ਕੋਈ ਇਹ ਦੱਸੋ ਵੀ ਜਾਂ ਇਹ ਕਿੱਡਾ ਕੁ ਵੱਡਾ ਕ੍ਰਿਮੀਨਲ ਆ। ਮੰਨ ਲਓ ਇਹਦੇ ਤੇ ਕੋਈ ਨਿੱਜੀ ਜ਼ਿੰਦਗੀ 'ਚ ਪਿੱਛੇ ਹੋਇਆ ਹੋਊਗਾ, ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਇਹ ਸਦਾ ਚੋਰ ਹੀ ਰਹੂਗਾ। ਜਦੋਂ ਇਹਦੇ ਕੋਲੋਂ ਕੁਛ ਬਰਾਮਦ ਨਹੀਂ ਹੋਇਆ, ਜਦੋਂ ਇਹਦੇ ਕੋਲੋਂ ਕੁਛ ਬਰਾਮਦ ਵੀ ਨਹੀਂ ਹੋਇਆ ਤਾਂ ਪੁਲਿਸ ਨੇ ਇਸ ਨੂੰ ਬਾਇੱਜ਼ਤ ਬਰੀ ਕੀਤਾ।
ਹਾਂਜੀ, ਮੇਰਾ ਨਾਂ ਸਵਰਨੀ ਆ, ਨਲ ਤੋਂ ਆ। ਮੇਰੇ ਮੁੰਡੇ ਨਾਲ ਧੱਕਾ ਹੋਇਆ ਅੱਜ, ਬਹੁਤ ਕੁੱਟਮਾਰ ਕੀਤੀ ਹੈ ਜਮਸ਼ੇਰ ਦਿਆਂ ਨੇ ਅੰਦਰ ਵਾੜ ਕੇ। ਮੁੰਡਾ ਮੇਰਾ ਲੋਹੀਆਂ ਨੂੰ ਆਉਂਦਾ ਸੀ, ਰਾਹ ਚੋਂ ਘੇਰ ਕੇ ਫੜ ਕੇ ਲੈ ਗਏ ਆ। ਕੁੱਟਮਾਰ ਕਰਕੇ ਪੁਲਿਸ ਸੱਦ ਲਈ ਆ। ਪੁਲਿਸ ਨੇ ਚੱਕ ਕੇ ਲਿਆ ਕੇ ਹਵਾਲਾਤ ਕਰਤਾ ਤੇ ਸਾਨੂੰ ਕਹਿੰਦੇ ਬਾਹਰ ਨਿਕਲੋ, ਰੌਲਾ ਪਾਉਂਦੀਆਂ। ਅਸੀਂ ਰੌਲਾ ਨਾ ਪਾਉਂਦੇ, ਅਸੀਂ ਮੁੰਡਾ ਵੇਖ ਕੇ ਹੀ ਤੇ ਪਿੱਟ ਸਿਆਪਾ ਕਰਦੇ ਵੀ ਰੋਂਦੇ ਸੀ, ਮੁੰਡਾ ਮੇਰਾ ਰੋਂਦਾ ਸੀ। ਤੇ ਸਾਨੂੰ ਕਹਿੰਦਾ ਵੀ ਬਾਹਰ ਨਿਕਲੋ, ਧੱਕੇ ਮਾਰ ਕੇ ਨਾ ਤੁਹਾਨੂੰ ਕੱਢਣਾ ਪਵੇ ਆਖੇ। ਇਹਨਾਂ ਨੂੰ ਜਾਣਾ ਹੈ ਤੇ ਇਹਨਾਂ ਵੀ ਨਾਲ ਤੋਂ ਤੋਰੋ। ਅਸੀਂ ਕਿਹਾ ਕਰੋ ਪਰਚਾ ਸਾਡੇ ਤੇ ਵੀ। ਅਸੀਂ ਵੀ ਬਥੇਰਾ ਪਿੱਟਿਆ, ਫਿਰ ਸਾਰਾ ਦੁਪਹਿਰੇ ਹੀ ਪਿੱਟ ਕੇ ਗਏ ਇੱਥੇ ਇਹਨਾਂ ਨੂੰ। ਹੋਰ ਅਸੀਂ ਇਹਨਾਂ ਨੂੰ ਰੋਣਾ ਸੀ? ਜਮਸ਼ੇਦ ਦਿਆਂ ਨੇ ਵੀ ਬਥੇਰਾ ਰੋਇਆ ਇੱਥੇ, ਕਹਿੰਦਾ ਮਾਤਾ ਬਾਹਰ ਨਾ ਰੌਲਾ ਪਾਓ। ਤੇ ਬਾਹਰ ਕੀ ਇਹਨਾਂ ਦਾ ਹਰਕਾ ਸੀਗਾ ਬਾਹਰ? ਸਾਨੂੰ ਬਾਹਰੋਂ ਵੀ ਡੱਕਦੇ, ਬਾਹਰ ਨਾ ਬੋਲੋ। ਪੁਲਿਸ ਵਾਲੇ ਬਾਹਰੋਂ ਵੀ ਆਉਣਾ, ਸਾਨੂੰ ਦਬਕੇ ਮਾਰਨ, ਮਾਤਾ ਇੱਥੇ ਨਾ ਗੰਦ ਪਾਓ, ਫਲਾਨਾ ਨਾ ਕਰੋ। ਅਸੀਂ ਕਿਹਾ ਗੰਦ ਨਾ ਪਾਉਂਦੇ, ਹੋਰ ਅਸੀਂ ਕੀ ਕਰਦੇ ਇਹਨਾਂ ਨੂੰ? ਇਹਨਾਂ ਦੀ ਜਾਨ ਨੂੰ ਰੋਣ ਆਏ ਸੀ ਅਸੀਂ ਤਾਂ ਵੀ ਸਾਡੇ ਪੁੱਤ ਨੂੰ ਕਿਉਂ ਲਿਆ ਕੇ ਸੁੱਟਿਆ ਇੱਥੇ ਮਾਰ ਕੁਟਾ ਕੇ। ਉਦੋਂ ਸਾਨੂੰ ਉੱਥੇ ਸੱਦਦੇ, ਜਿਹੜਾ ਕੋਈ ਗਲਤੀ ਸੀ ਅਸੀਂ ਉੱਥੇ ਬੰਦੇ ਲਿਆ ਕੇ ਉੱਥੇ ਨਿਆਂ ਕਰਦੇ। ਵੀ ਹੁਣ ਸਾਨੂੰ ਇੱਥੇ ਕੋਈ ਨਿਆਂ ਨਹੀਂ ਮਿਲਣ ਡਿਆ।
ਮਾਤਾ, ਤੇਰੇ ਮੁੰਡੇ ਦਾ ਨਾਂ ਕੀ ਆ?
ਗੁਰਪ੍ਰੀਤ।
ਸਨ ਆਫ ਕੀ ਆ?
ਜਗਦੀਸ਼ ਕੁਮਾਰ।
ਪਿੰਡ?
ਨਲ।
ਤੇ ਜਿਨ੍ਹਾਂ ਨੇ ਕੁੱਟਿਆ ਵਾ, ਉਹਨਾਂ ਦਾ ਨਾਂ ਕੀ ਆ?
ਉਹਨਾਂ ਦਾ ਨਾਂ ਹੈਗਾ ਪੰਮਾ ਸਰਪੰਚ।
ਕਿੱਥੋਂ ਦਾ?
ਜਮਸ਼ੇਰ ਦਾ।
ਉਹਨਾਂ ਕਿੰਨੇ ਬੰਦਿਆਂ ਨੇ ਕੁੱਟਿਆ ਉਹਨਾਂ ਨੂੰ?
ਬੰਦਾ ਉੱਥੇ ਕੋਈ 200-250 ਹੀ ਕੁੱਟਿਆ ਤੇ 10-12 ਨੇ ਹੋਊਗਾ। ਉੱਥੇ ਵੇਖਣ ਆਏ ਤੇ ਤਮਾਸ਼ਾ, 200-250 ਬੰਦਾ ਹੀ ਕਹਿੰਦੇ। ਸਾਨੂੰ ਤਾਂ ਪਤਾ ਹੀ ਮਗਰੋਂ ਲੱਗਾ ਜਦੋਂ ਥਾਣੇ ਲੈ ਆਏ। ਥਾਣੇ ਅਸੀਂ ਤਾਂ ਆਏ, ਸਾਨੂੰ ਤਾਂ ਉੱਥੇ ਵੇਖਿਆ ਤੱਕ ਨਹੀਂ। ਮੁੰਡਾ ਕਹਿੰਦੇ ਚੱਕ ਕੇ ਗੱਡੀ 'ਚ ਪਾਇਆ ਅਗਲਿਆਂ ਨੇ।
ਇਲਜ਼ਾਮ ਕੀ?
ਮਾਰ ਇੰਨੀ ਕੀਤੀ।
ਇਲਜ਼ਾਮ ਕੀ ਲਾਉਂਦੇ ਉੱਤੇ?
ਇਲਜ਼ਾਮ ਲਾਉਂਦੇ ਚੋਰੀ ਦਾ। ਇਹ ਝਾਤੀਆਂ ਮਾਰਦਾ ਸੀ ਗੇਟ ਨਾਲ, ਗੇਟ ਦੇ ਥੱਲੇ ਉਹਦੀ ਝਾਤੀਆਂ ਮਾਰਦਾ ਸੀ। ਮੋਟਰਸਾਈਕਲ ਗਵਾਚਾ 25 ਤਰੀਕ ਦਾ ਤੇ ਚੁੱਕਿਆ ਅੱਜ, ਕੁੱਟਿਆ ਮਾਰੇ ਅੱਜ ਫੜ ਕੇ ਇਹਨੂੰ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਨਸਾਫ ਮੰਗਦੇ ਆ ਜੀ, ਸਾਡੇ ਮੁੰਡੇ ਦਾ ਸਾਡੇ ਨਾਲ ਧੱਕਾ ਹੋਇਆ, ਕੁੱਟ ਮਾਰ ਹੋਈ, ਅਸੀਂ ਉਹਦਾ ਨਿਆਂ ਲੈਣਾ ਹੈ। ਵੀ ਕਾਹਤੋਂ ਕੁੱਟ ਮਾਰ ਕੀਤੀ, ਕੀ ਮੁੰਡੇ ਕੋਲ ਪ੍ਰਾਪਤ ਹੋਇਆ?
ਪੁਲਿਸ ਵਾਲੇ ਕੀ ਕਹਿੰਦੇ ਤੁਹਾਨੂੰ?
ਪੁਲਿਸ ਵਾਲੇ ਸਾਨੂੰ ਕੋਈ ਨਿਆਂ ਨਹੀਂ ਦਿੰਦੇ। ਉਹ ਕਹਿੰਦੇ ਬਾਹਰ ਹੋ। ਇੱਥੇ ਸਾਡੇ ਮੁੰਡੇ ਦਾ ਕੋਈ ਸਵੇਰ ਦਾ ਨੂੰ ਨਾ ਇਲਾਜ, ਨਾ ਕੋਈ ਗੋਲੀ, ਨਾ ਗੱਪਾ, ਨਾ ਕੁਛ ਵੀ ਨਹੀਂ। ਉਹ ਤਾਂ ਸਜਾਇਆ ਪਿਆ ਕੁੱਟ ਕੁੱਟ। ਉਹਨੇ ਸਾਨੂੰ ਆਉਂਦਿਆਂ ਨੂੰ ਦਿਖਾਇਆ ਤੇ ਰੋਣਾ ਰੋਵੇ ਨਾ, ਅਸੀਂ ਰੋਈਆਂ ਪਏ। ਫੇਰ ਕਹਿੰਦੇ ਤੁਸੀਂ ਇਹ ਤਮਾਸ਼ੇ ਕਰਦੇ ਆ, ਤੁਸੀਂ ਬਾਹਰ ਨਿਕਲੋ, ਕਿਤੋਂ ਧੱਕੇ ਮਾਰ ਕੇ ਨਾ ਕੱਢਣਾ ਪਵੇ। ਪੁਲਿਸ ਵਾਲੇ ਸਾਨੂੰ ਇੱਥੇ ਬਾਹਰ ਕੱਢ ਕੇ ਹਟੇ ਸਨ। ਅਸੀਂ ਡਰਦੇ ਬਾਹਰ ਜੀ ਨਿਕਲ ਆਏ।